DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਭੁੱਖ ਹੜਤਾਲ ਹੈ ਉਹ 27ਵੇਂ ਦਿਨ ਦੇ ਵਿੱਚ ਦਾਖਲ ਹੈ ਹੋ ਚੁੱਕੀ ਹੋਈ ਹੈ। ਤਾਂ ਪਿਛਲੇ 10 ਮਹੀਨਿਆਂ ਤੋਂ ਲਗਾਤਾਰ ਕਿਸਾਨ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਉੱਤੇ ਡਟੇ ਹੋਏ ਨੇ। ਤਾਂ ਪਿਛਲੇ ਦਿਨ ਦੇਖਣ ਨੂੰ ਮਿਲਦਾ ਜਦੋਂ ਜਗਜੀਤ ਸਿੰਘ ਡੱਲੇਵਾਲ ਹੋਰੀ ਭੁੱਖ ਹੜਤਾਲ ਤੇ ਬੈਠਦੇ ਨੇ ਤਾਂ ਆਪਸ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਉਹ ਬਿਆਨਬਾਜ਼ੀ ਨੂੰ ਲੈ ਕੇ ਉਲਝਦੇ ਹੋਏ ਨਜ਼ਰ ਆਉਂਦੇ ਨੇ। ਤੇ ਇੱਕ ਬਾਈ ਨੇ ਸੰਗਰੂਰ ਤੋਂ ਮਲਕੀਤ ਸਿੱਧੂ, ਜੋ ਅਕਸਰ ਆਪਣੇ ਗੀਤਾਂ ਦੇ ਜ਼ਰੀਏ ਉਹਨਾਂ ਨੂੰ ਜਵਾਬ ਹੈ ਉਹ ਦਿੰਦੇ ਰਹੇ ਨੇ ਤੇ ਕਾਫੀ ਜ਼ਿਆਦਾ ਚਰਚਾਵਾਂ ਵਿੱਚ ਵੀ ਰਹੇ ਨੇ, ਸਟੇਜ ਤੋਂ ਵੀ ਗਾਉਂਦੇ ਰਹੇ ਨੇ। ਤਾਂ ਅੱਜ ਇੱਕ ਵਾਰ ਫਿਰ ਤੋਂ ਇੱਕ ਨਵਾਂ ਗੀਤ ਲੈ ਕੇ ਹਾਜ਼ਰ ਹੋਏ ਨੇ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕੁਝ ਹੋਰ ਵੀ ਸਾਡੇ ਨਾਲ ਬਾਪੂ ਜੀ ਇੱਥੇ ਦੇ ਨੌਜਵਾਨ ਜਿਹੜੇ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ। ਮਲਕੀਤ ਜੀ, ਇੱਕ ਹੋਰ ਨਵਾਂ ਗੀਤ ਲਿਖਿਆ ਹੈ, ਹੁਣ ਗੀਤ ਕਿਹਦੇ ਤੇ ਤੇ ਕਿਵੇਂ ਲਿਖਿਆ?
ਦਿੱਲੀ ਤੇ ਜੀ, ਦਿੱਲੀ ਤੇ ਵੀ ਜਾਨ ਦਿੱਲੀ ਤੇ ਲਿਖਿਆ ਵੀ ਹਜੇ ਤੇਰੀ ਕਸਰ ਆ ਕੋਈ, ਕਿੰਨੇ ਕੁ ਕਿਸਾਨਾਂ ਦੀਆਂ ਲਵੇਂਗੀ ਜਾਨਾਂ ਜੀ। ਪਹਿਲਾਂ ਬਾਪੂ ਡੱਲੇਵਾਲ ਸਾਹਿਬ।
ਸੁਣਾ ਕੇ ਸੁਣਾਓ ਫਿਰ।
ਤੇ ਸੁਣਾਉਣੇ ਜੀ। ਹੋ ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਗੀ ਨੀ ਸੁਣ ਦਿੱਲੀਏ, ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਸਾਨੂੰ ਭੰਡ ਕੇ ਤੂੰ ਅੱਤਵਾਦੀ ਕਹਿ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। ਕਿਹੜਾ ਪਿਛਲਾ ਤੂੰ ਬੈਰ ਸਾਡੇ ਨਾਲ ਕੱਢੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਨੀ ਸੁਣ ਦਿੱਲੀਏ, ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿੰਨੇ ਕੁ ਗਾਣੇ ਨੇ ਜਿਹੜੇ ਤੁਸੀਂ ਗੀਤ ਨੇ ਹੁਣ ਤੱਕ ਲਿਖ ਚੁੱਕੇ ਹੋ ਕਿਸਾਨੀ ਤੇ?
ਵੀ ਮਹਾਰਾਜ ਦੀ ਕਿਰਪਾ ਜੀ ਆਪਣੇ ਤੇ, ਮੈਂ 10 ਮਹੀਨੇ ਹੋ ਗਏ ਜੀ, ਬਾਪੂ ਜੀ ਨੂੰ ਪੁੱਛ ਲੈ, ਆਪਣੇ ਸੇਵਾਦਾਰ ਨੇ ਜੀ ਇਹ, ਕਾਰ ਸੇਵਾ ਵਾਲੇ ਬਾਬੇ ਜੀ ਇਹ, ਤੇ ਇਹ ਵੀ ਸਾਡੇ ਨਾਲ ਇਹ ਲੰਗਰ ਚੱਲਦੇ ਰਹੇ ਸ਼ੰਭੂ ਬਾਰਡਰ ਤੇ, ਤੇ ਉਹਦੀ ਕਿਰਪਾ ਹੋ ਗਈ ਜੀ ਉੱਪਰਲੇ ਦੀ, ਕੋਈ ਮੈਂ ਤਾਂ ਕੌਣ ਆ ਜੀ ਲਿਖਣ ਵਾਲਾ ਜੀ, ਬਾਕੀ ਸੰਗਤ ਦੀ ਉਹ ਹੋ ਜਾਂਦੀ ਹੈ, ਦੁਆਵਾਂ ਲੱਗ ਜਾਂਦੀਆਂ ਨੇ ਜੀ।
ਅੱਛਾ ਬਾਪੂ ਜੀ, ਕਿਵੇਂ ਦੇਖਦੇ ਹੋ ਪਹਿਲੇ ਵਾਲੇ ਮੋਰਚੇ ਦੇ ਵਿੱਚ ਜਾਂ ਹੁਣ ਜਦੋਂ ਤੋਂ ਭੁੱਖ ਹੜਤਾਲ ਤੇ ਡੱਲੇਵਾਲ ਜੀ ਬੈਠੇ ਨੇ, ਹੁਣ ਵਾਲੇ ਮੋਰਚੇ ਦੇ ਵਿੱਚ ਕਿੰਨਾ ਫਰਕ ਦੇਖਦੇ ਹੋ?
ਜਾਬ ਬਣ ਲੱਗ ਗਿਆ ਤਾਂ ਰੋਸ ਜਾਗ ਗਿਆ। ਸਾਡੇ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਜਦੋਂ ਵੀ ਹੁਣ ਪੋਹ ਦਾ ਮਹੀਨਾ ਚੱਲ ਰਿਹਾ, ਅੱਜ ਸ਼ਹੀਦੀ ਦਿਹਾੜਾ ਚਮਕੌਰ ਸਾਹਿਬ ਦੀ ਗੜੀ 46,000 ਦੇ ਇਕੱਠ ਨੂੰ 10 ਲੱਖਾਂ ਦੇ ਹਿਸਾਬ ਨਾਲ ਘੇਰਾ ਪਾਇਆ ਸੀ। ਅੱਜ ਵੀ ਸੱਤਾ ਦੇ ਨਸ਼ੇ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਅੱਤਿਆ ਜ਼ੁਲਮ ਕਰ ਰਹੀਆਂ ਨੇ। ਇਹ ਕੌਣ ਬੰਦੇ ਨੇ? ਇਹ ਬਾਹਰੋਂ ਆਏ ਨੇ। ਇਹਨਾਂ ਦਾ ਕੰਮ ਹੈ ਕੀਰਤੀ ਨੇ, ਕੀਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਘਾਲ ਖਾਏ ਕੁਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਇਹਨਾਂ ਦਾ ਕੰਮ ਹੈ ਝੂਠ ਬੋਲਣਾ, ਵੋਟਾਂ ਲੈਣੀਆਂ, ਗੋਲੀਆਂ ਚਲਾਉਣੀਆਂ, ਕੰਮ ਸਰਕਾਰਾਂ ਦੇ। ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਡੱਲੇਵਾਲ ਸਾਹਿਬ ਮੈਂ ਆਇਆ ਸੀ ਇੱਥੇ, ਬਾਬਾ ਖਜਾਨ ਸਿੰਘ ਦੀ ਬਰਸੀ ਸੀ, ਮੈਂ ਪ੍ਰਧਾਨ ਜੀ ਨੂੰ ਮਿਲਿਆ। ਬੜੀ ਪ੍ਰਧਾਨ ਜੀ ਨੇ ਬੜਾ ਉਹਨਾਂ ਦਾ ਜਿਹੜਾ ਦਲੇਰੀ ਸੀ, ਮੈਂ ਕਹਿੰਦਾ ਵੀ ਦੇਖੋ ਬੁੱਢੇ ਟਾਈਮ ਜਿਤਨਾ ਕਿੱਡੀ ਵੱਡੀ ਦਲੇਰੀ, ਕਿੱਡਾ ਹੌਸਲਾ ਹੈ ਕਿ ਬਾਬਾ ਜੀ ਅਸੀਂ ਲੋਕਾਂ ਦੇ ਪੁੱਤਰ ਨਹੀਂ ਬਣਾਉਣੇ, ਹੁਣ ਅਸੀਂ ਆਪ ਤਿਆਰੀ ਕਰ ਲਈਏ। ਸੂਰਾ ਸੋ ਪਛਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੈ ਖੇਤ। ਕਬੀਰਾ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੋਂ ਪਾਈਏ ਪੂਰਨ ਪਰਮ ਆਨੰਦ। ਚਮਕੌਰ ਦੀ ਗੜੀ ਦੇ ਵਿੱਚੋਂ ਜਦੋਂ ਦਸਵੇਂ ਪਾਤਸ਼ਾਹ ਨੇ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ ਤੁਸੀਂ ਕਿਰਪਾ ਕਰੋ ਚਮਕੌਰ ਨੂੰ ਛੱਡ ਦਿਓ। ਸਤਿਗੁਰਾਂ ਦੇ ਜਿਹੜੀ ਸੰਗਤ ਸਿੰਘ ਨੂੰ ਕਲਗੀ ਲਾਈ, ਨਾ ਜੋੜਾ ਹੈ ਨਾ ਘੋੜਾ ਹੈ, ਤੇ ਪੁੱਛਿਆ ਸਿੰਘਾਂ ਨੇ, ਮਹਾਰਾਜ ਜੀ ਕੀ ਗੱਲ ਹੈ, ਨੰਗੇ ਪੈਰੀ ਚੱਲੇ ਹੋ? ਨੰਗੇ ਪੈਰੀ ਮਾਲਕ ਆਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ। ਕਹਿੰਦੇ ਮੇਰੇ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋਏ ਪਏ ਨੇ, ਉਹਨਾਂ ਦਾ ਮੇਰਾ ਜੋੜਾ ਉਹਨਾਂ ਦੇ ਕੇਸਾਂ ਨਾਲ ਟੱਚ ਨਾ ਹੋ ਜੇ। ਇਹ ਸਾਨੂੰ ਪੁੱਛਦੇ ਨੇ ਕਿ ਹਰਿਆਣਾ punjab ਤੁਸੀਂ ਬਾਬਾ ਜੀ ਕੀ ਕਰਦੇ ਹੋ? ਅਸੀਂ ਹੈ ਗ੍ਰਸਤੀ ਹਾਂ। ਮੈਂ ਤੁਹਾਡਾ ਚੈਨਲ ਮੈਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਨੂੰ ਕੁੜਤੀ ਪਹਿਲ ਨਹੀਂ ਸੰਤ ਕਹਿ ਦਿੰਦੇ, ਸੰਤ ਬਾਬਾ ਜੀ ਕਹਿ ਦਿੰਦੇ ਆ। ਹੁਣ ਪੁਲਿਸ ਨੂੰ ਵਰਦੀ ਪਾ ਦਿਓ, ਬੱਚੇ ਤਾਂ ਸਾਡੇ ਨੇ। ਜੇ ਉਹ ਬਾਰਡਰਾਂ ਤੇ ਸ਼ਹੀਦ ਹੁੰਦੇ ਨੇ, ਉਹ ਤਿਰੰਗੇ 'ਚ ਆਉਂਦੇ ਨੇ, ਜੇ ਸਾਡੇ ਹੁੰਦੇ ਕਿਸਾਨੀ ਝੰਡੇ 'ਚ ਜਾਂਦੇ ਆ। ਅੱਜ ਸੱਚ ਕਿੱਥੇ ਹੈ? ਸੱਚ ਸੜਕਾਂ ਤੇ ਹੈ। ਝੂਠ ਕਿੱਥੇ ਹੈ? ਟੀਵੀ ਤੇ ਹੈ। ਮੀਟਿੰਗਾਂ ਕਮਰੇ ਇਹਨਾਂ ਦੀਆਂ ਬੰਗਲਿਆਂ 'ਚ ਹੁੰਦੀਆਂ ਨੇ। ਹੁਣ ਸਾਡੇ ਸ਼ੁਭਕਰਨ ਜੀ ਸ਼ਹੀਦ ਹੋਏ ਨੇ। ਦੇਖ, ਮਾਂ ਨੇ ਪਹਿਲਾਂ ਹੀ ਨਾਂ ਸ਼ੁਭਕਰਮ ਦੇ ਸਿਵਾ ਬਰ ਮੋਹੇ ਸ਼ੁਭ ਕਰਮਨ ਸੇ ਕਬੂ ਨਾ ਟਰੂ। ਸਾਡੇ ਮੁੱਖ ਮੰਤਰੀ ਖੱਟੜ ਜੀ, ਪਹਿਲਾਂ ਹੀ ਮਾਂ ਨੇ ਨਾਂ ਖੱਟੜ ਰੱਖਤਾ। ਬੋਲੋ ਜੀ ਸਤਨਾਮ ਸ਼੍ਰੀ, ਕਿ ਚੰਗਾ ਕੰਮ ਨਹੀਂ ਕਰਨਾ। ਇਹ ਪਹਿਲਾਂ ਹੀ ਸ਼ੁਭ ਹੁੰਦਾ ਹੈ ਕੰਮ ਜਦੋਂ ਬੱਚਾ ਜਨਮ ਲੈਂਦਾ ਹੈ। ਮੈਨੂੰ ਪੁੱਛਦੇ ਨੇ ਕਿ ਬਾਬਾ ਜੀ ਤੁਸੀਂ ਲੰਗਰ ਕਿੱਥੋਂ ਲਿਆਉਂਦੇ ਆ? ਗੁਰਮੁਖਾ, ਅਸੀਂ ਪਹਿਲਾਂ ਵੀ ਜਿਹੜਾ ਆਪਣਾ delhi ਧਰਨਾ ਲੱਗਿਆ, ਮੇਰੇ ਚਾਚਾ ਜੀ ਦਾ ਮੁੰਡਾ ਸ਼ਹੀਦ ਹੋਇਆ ਉੱਥੇ।
ਪਿੰਡ ਚੋਂ ਜਾਂਦੇ ਹੋ। ਮੈਂ ਸੰਘਰਸ਼ਾਂ 'ਚ ਕੋਈ ਵਿਰਲੇ ਰੁਕਦੇ ਨਹੀਂ, ਨਾ ਕੋਈ ਆਵੇ ਰੁਕਦੇ ਨੇ। ਮੈਂ ਪੁਰਜ਼ੋਰ ਬੇਨਤੀ ਕਰਦਾ ਹਾਂ ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਇਹ ਡੱਲੇਵਾਲ ਸਾਹਿਬ ਦਾ ਪਰਿਵਾਰ ਦਾ ਮਸਲਾ ਨਹੀਂ, ਇਹ ਸਾਡੀ ਰੋਜੀ ਰੋਟੀ ਦਾ ਮਸਲਾ, ਹਰ ਇੱਕ ਦਾ ਮਸਲਾ, ਹਰ ਇੱਕ ਦੇ ਚੁੱਲ੍ਹੇ ਤੇ ਰੋਟੀ ਪੱਕਦੀ ਹੈ। ਗੁੱਸੇ ਗਿੱਲਿਆਂ ਨੂੰ ਛੱਡ ਕੇ ਆਪਣੀ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ ਤਾਂ ਆਪਣੀ ਬਸ ਜਿੱਤ ਹੋਵੇਗੀ। ਕਿ ਜਿਸ ਤਰ੍ਹਾਂ ਕੋਈ ਪਿਓ ਸਮਾਂ ਨੇੜੇ ਆ ਗਿਆ, ਆਪਣੇ ਪੁੱਤਰਾਂ ਨੂੰ ਬੁਲਾ ਲਿਆ, ਬੇਟਾ ਮੇਰੇ ਕੋਲ ਆਓ, ਤੇ ਉਹਨਾਂ ਨੂੰ ਕੱਲੀ ਕੱਲੀ ਲਾਠੀ ਦਿੱਤੀ, ਉਹਨਾਂ ਨੇ ਤੋੜਤੀ। ਜਦ ਇਕੱਠੀਆਂ ਚਾਰ ਦਿੱਤੀਆਂ, ਕਹਿੰਦੇ ਇਸ ਤਰ੍ਹਾਂ ਪੁੱਤਰਾ ਜਦੋਂ ਤੁਸੀਂ ਇਕੱਠੇ ਰਹੋਗੇ ਚਟਾਨ ਵਾਂਗ ਅੜ ਕੇ, ਸਰਕਾਰਾਂ ਦੀ ਕੀ ਗੱਲ ਹੈ ਤੁਹਾਡੇ ਕੋਲ ਝੁਕੀਆਂ ਨਹੀਂ। ਤੇ ਡੱਲੇਵਾਲ ਨੇ ਦੇਖਿਆ, ਡੱਲੇਵਾਲ ਸਾਹਿਬ ਨੇ ਜਦੋਂ ਮੈਂ ਆਇਆ ਮੈਨੂੰ ਪੁੱਛਿਆ, ਕਹਿੰਦੇ ਬਾਬਾ ਜੀ ਵੀ ਇੱਥੇ ਬੀਬੀਆਂ ਸੰਗਤ ਬੜੀ ਆਈ ਹੈ, ਵੀ ਰਜਾਈਆਂ ਦੀ ਬੜੀ ਘਾਟ ਹੈ। ਤੇ ਦਾਸ ਇੱਥੇ ਪੱਤਣਾ ਬਾਬਾ ਅਮਰੀਕ ਸਿੰਘ ਦੀ ਸੇਵਾ, ਇੱਥੇ ਵੀ ਆਪਣੇ ਲੰਗਰ ਚੱਲਦੇ ਨੇ, ਸ਼ੰਭੂ ਬਾਰਡਰ ਤੇ ਵੀ ਚੱਲਦੇ ਨੇ, ਪਹਿਲਾਂ ਵੀ ਚੱਲਦੇ ਰਹੇ ਨੇ। ਮੈਨੂੰ ਪੁੱਛਦੇ ਬਾਬਾ ਜੀ ਲੰਗਰ ਕਿੱਥੋਂ ਆਉਂਦਾ? ਮੈਂ ਗੋਦਾਮਾਂ ਚੋਂ ਨਹੀਂ ਆਉਂਦਾ, ਅਸੀਂ ਕੀਰਤੀਆਂ ਦੇ ਘਰਾਂ ਚੋਂ ਲਿਆਉਂਦੇ ਹਾਂ, ਪਾਈਆ ਪਾਈਆ ਦੁੱਧ ਇਕੱਠੇ ਕਰਦੇ ਹਾਂ। ਬਾਬਾ ਟੱਲ ਪੱਕੀਆਂ ਪਕਾਈਆਂ ਘਾਲ ਖਾਏ ਕੁਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ।
ਪਕਾਈਆਂ ਕੱਲ।
ਮੇਰੇ ਘਰ ਵਾਲੀ ਕਹਿੰਦੀ ਤੇਰੇ ਚਾਚੇ ਦਾ ਮੁੰਡਾ ਸ਼ਹੀਦ ਹੋ ਗਿਆ, ਤੂੰ ਹੀ ਰਹਿ ਗਿਆ ਇਕੱਲਾ। ਮੈਂ ਕਿਹਾ ਕਰਮ ਵਾਲੀ ਗੱਲ ਸੁਣ ਲੈ, ਦੁੱਧ ਤੇਰੇ ਕੋਲ, ਪੁੱਤ ਤੇਰੇ ਕੋਲ, ਜ਼ਮੀਨ ਤੇਰੇ ਕੋਲ, ਮੇਰੀ ਜ਼ਮੀਰ ਤਾਂ ਜਿਉਂਦੀ ਰਹਿਣ ਤੋਂ। ਮੈਂ ਅੱਜ ਕਹਿਣਾ ਚਾਹੁੰਦਾ ਜਿਹੜੀਆਂ ਨੇ ਫਸਲਾਂ ਫਸਲਾਂ ਬਚਾਉਣੀਆਂ ਨੇ ਹਰਿਆਣਾ punjab ਦੇ ਸਾਡੇ ਬਜ਼ੁਰਗ, ਸਾਡੇ ਵੱਡੇ ਤੇ ਛੋਟੇ, ਅੱਜ ਆਪਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪੈਣਾ ਹੈ। ਜਿੱਦਣ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਨਾ, ਝੁੱਕਦੀਆਂ ਸਰਕਾਰਾਂ ਪਰ ਝੁਕਾਉਣ ਚਾਹੀਦਾ, ਸਾਡਾ ਏਕਾ ਝੁਕਾਏਗਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਵੀ ਅਸੀਂ ਆਪਣਾ ਰਾਜਪੁਰੇ ਤੋਂ ਲੰਗਰ ਲੈ ਕੇ ਆਏ ਹਾਂ, ਕੜ੍ਹੀ ਤੇ ਚੌਲ ਦਾ। ਮੈਨੂੰ ਪੁੱਛਦੇ ਨੇ ਬਾਬਾ ਜੀ ਜਦੋਂ delhi ਤੁਸੀਂ ਚੱਲੇ ਨਾ, ਜਦੋਂ ਮੰਨੀਆਂ ਨੇ ਮੰਗਾਂ ਵੀ ਅਸੀਂ ਪ੍ਰਵਾਨ ਕਰ ਲਈਆਂ ਤੁਹਾਡੀਆਂ, ਤੇ ਜਿਹੜੇ ਉਹ ਗਰੀਬ ਲੋਕ ਸੀ ਨਾ, ਸਾਨੂੰ ਜੱਫੀਆਂ ਪਾ ਕੇ ਰੋਏ। ਮੈਂ ਕੀ ਗੱਲ ਕੀ ਰੋਏ? ਕਹਿੰਦੇ ਬਾਬਾ ਜੀ ਵੀ ਇੱਥੇ delhi ਦਾ ਪਾਣੀ ਨਹੀਂ ਮਿਲਦਾ, ਤੁਸੀਂ ਤੇ ਇੱਥੇ ਸਾਲ 12-13 ਮਹੀਨੇ ਸਾਨੂੰ ਅਸੀਂ ਪਾਣੀ ਮੰਗਦੇ ਸੀ, ਲੱਸੀ ਦਿੰਦੇ ਸੀ, ਚਾਹ ਮੰਗਦੇ ਦੁੱਧ ਦਿੰਦੇ ਸੀ, ਕਿੱਥੋਂ ਆਉਂਦਾ ਹੈ? ਇਹ ਕੀਰਤੀਆਂ ਦਾ ਜੈਸਾ ਅੰਨ ਤੈਸਾ ਮਨ। ਇਹ ਜਿਹੜੀਆਂ ਸਰਕਾਰਾਂ ਨੇ ਬਹੁਤ ਪਰਪੰਚ ਕਰ ਧਨ ਲਿਆ ਵੈ, ਸੁੱਤ ਤਾਰਾ ਆਣ ਲਟਾਵੇ, ਮਨ ਮੇਰੇ ਭੁੱਲੇ ਕਪਟ ਨ ਕੀਜੇ, ਅੰਤ ਨਵੇਰਾ ਤੇਰੇ ਜੀ ਪਾਲੀਐ। ਡੱਲੇਵਾਲ ਸਾਹਿਬ ਨੇ ਕਿੱਡਾ ਕਦਮ ਚੁੱਕਿਆ। ਜਦ ਲੱਗਦੀ ਹੈ ਕਸਵੱਟੀ ਸੱਚੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਵੇ ਕੀ ਰੇਣਕ ਤੋ ਹਮਾਰੇ ਪਾਸ। ਅੱਜ ਡੱਲੇਵਾਲ ਸਾਹਿਬ ਬੈਠੇ ਨੇ ਤੇ ਇੱਕ ਡੱਲੇਵਾਲ ਨਹੀਂ, ਪਤਾ ਨਹੀਂ ਕਿੱਡੀ ਵੱਡੀ ਕਿਰਪਾ ਹੋਣੀ ਹੈ ਕਿ ਜਿਹੜੇ ਯੋਧੇ ਹੁੰਦੇ ਕਦੇ ਝੁਕਿਆ ਨਹੀਂ ਕਰਦੇ, ਜਿਨ੍ਹਾਂ ਦੀਆਂ ਜ਼ਮੀਰਾਂ ਜਿਉਂਦੀਆਂ ਨੇ। ਜ਼ਮੀਨ ਬਹੁਤ ਬੈਠੇ ਨੇ ਧਨਾੜ, ਜਿੰਨੀ ਮੁਰਗੀ ਬੜੀ ਹੁੰਦੀ ਆਂਡਾ ਛੋਟਾ ਦਿੰਦੀ ਹੈ। ਬਹੁਤ ਬੈਠੇ ਨੇ ਜ਼ਮੀਨਾਂ ਵਾਲੇ ਜਿਹੜੇ ਘਰਾਂ ਸੁੱਤੇ ਪਏ ਨੇ। ਇਹ ਮੀਡੀਅਮ ਨੇ ਸਿੰਘ ਜਿਹੜੇ ਆਉਂਦੇ ਨੇ, ਮੀਡੀਅਮ ਕਲਾਸ ਦੇ ਵਿੱਚ ਆਉਂਦੇ ਨੇ। ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਇਹੀ ਪ੍ਰਚਾਰ ਕਰਦੇ ਹਾਂ ਵੀ ਜਾਇਆ ਕਰੋ। ਹੋਰ ਬਹੁਤ ਬੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਸੰਘਰਸ਼ ਇਹਨਾਂ ਨੂੰ ਇਹ ਡੱਲੇਵਾਲ ਨਾਲ ਗੱਲ ਕੀਤੀ ਸੀ, ਪ੍ਰਧਾਨ ਜਦੋਂ ਚੱਲੇ ਸੀ delhi, ਵੀ ਜਿੰਨਾ ਚਿਰ ਤੁਹਾਡਾ ਲੰਗਰ ਚੱਲੇ ਨਾ, ਤੁਹਾਡਾ ਘਰ ਚੱਲੇਗਾ, ਸਾਡਾ ਲੰਗਰ ਪਹਿਲਾਂ ਤੁਹਾਡੇ ਅੱਗੇ ਹੋਏਗਾ। ਉਹ ਸਾਡਾ ਆਪਣਾ ਲੰਗਰ ਬਾਬਾ ਅਮਰੀਕ ਸਿੰਘ ਦਾ ਇੱਥੇ ਵੀ ਚੱਲਦਾ, ਕਾਰ ਸੇਵਾ ਵਾਲਿਆਂ ਦੇ ਸਾਰੀਆਂ ਸੰਪਰਦਾਇਆਂ ਦਾ, ਪਿੰਡਾਂ ਚੋਂ ਲੰਗਰ ਆ ਰਹੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਜਿੱਤਾਂਗੇ। ਕਿਉਂ ਜਿੱਤਾਂਗੇ? ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਜਹਾਂ ਗਿਆਨ ਤਹ ਧਰਮ ਹੈ, ਜਹ ਲੋਭ ਤਹ ਕਾਲ, ਜਹਾਂ ਝੂਠ ਤਹ ਪਾਪ ਹੈ, ਜਹਾਂ ਖਿਮਾ ਤਹ ਆਪ। ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਨਾ, ਉਹ ਪਿੰਡ ਵੱਲ ਭੱਜਦਾ ਹੈ। ਜਦੋਂ ਅੰਤ ਤੇ ਖੁਦਾ ਦਾ ਸ਼ੁਰੂ ਤੋਂ ਬੈਰ, ਜਿੱਤ ਹੋਣੀ ਸੱਚ ਦੀ ਤੇ ਟਾਈਮ ਲੱਗੇਗਾ। ਉਧਰ ਸੱਤਾ ਨਾ, ਉਧਰ ਬਾਬਰ ਹੈ, ਉਧਰ ਇਹ ਭਾਈ ਲਾਲੋ ਮਾਲਕ ਭਾਗੋ ਹੈ, ਭਾਈ ਲਾਲੋ ਦੀ ਜਿੱਤ ਹੋਣੀ ਹੈ। ਮੈਂ ਤੁਹਾਡਾ ਚੈਨਲ ਵਾਲਿਆਂ ਦਾ ਦਿਲਾਂ ਦੀ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਡੀ ਜਿਹੜੀ ਆਵਾਜ਼ ਦੁਨੀਆ 'ਚ ਪਹੁੰਚਾਉਂਦੇ ਹੋ। ਧੰਨ ਤੁਹਾਡੇ ਮਾਂ ਬਾਪ ਜਨਮ ਦੇਣ ਵਾਲੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਵੱਡਾ ਸੁਨੇਹਾ ਦਿੰਦੇ ਹੋਏ ਬਾਬਾ ਜੀ ਨਜ਼ਰ ਆ ਰਹੇ ਨੇ ਕਿ ਇਕੱਠੇ ਹੋਣਾ ਪੈਣਾ ਹੈ। ਜਿੰਨੇ ਵੀ ਅਸੀਂ ਲੋਕ ਆ, ਸਾਰਿਆਂ ਨੂੰ ਇਕੱਠੇ ਹੋਵਾਂਗੇ ਤਾਂ ਤਾਂ ਹੀ ਉਹਦਾ ਪ੍ਰਭਾਵ ਸਰਕਾਰਾਂ ਉੱਤੇ ਵੱਧ ਪਊਗਾ। ਦੂਜੇ ਪਾਸੇ ਬਾਈ ਮਲਕੀਤ, ਉਹਨਾਂ ਦੇ ਵੱਲੋਂ ਜਿਵੇਂ ਕਿਸਾਨੀ ਤੇ ਅਕਸਰ ਉਹ ਗੀਤ ਲਿਖਦੇ ਹੁੰਦੇ ਨੇ, ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਦਿੱਲੀ ਤੇ ਗੀਤ ਹੈ, ਉਹ ਬਹੁਤ ਸੋਹਣਾ ਲਿਖਿਆ ਗਿਆ। ਤਾਂ ਪਹਿਲਾਂ ਵੀ ਉਹਨਾਂ ਦੇ ਗੀਤ ਕਾਫੀ ਜ਼ਿਆਦਾ ਵਾਇਰਲ ਹੋਏ ਨੇ, ਬਹੁਤ ਸਾਰਾ ਸੰਗਤ ਦਾ ਵੀ ਪਿਆਰ ਮਿਲਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਰਚਾ ਹੈ ਉਹ ਕਿਹੜਾ ਰੂਪ ਲੈਂਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਖਨੌਰੀ ਬਾਰਡਰ।